ਕੋਟਕਪੂਰਾ ਨਗਰ ਕੌਂਸਲ ਪੱਬਾਂ ਭਾਰ ਹੋਈ ਹੈ। ਦੱਸਦੀ ਹੈ ਕਿ ਨਗਰ ਕੌਂਸਲ ਦੀ ਜਗ੍ਹਾ ਦੇ ਵਿੱਚ ਨਜਾਇਜ਼ ਕਬਜ਼ੇ ਹਟਾਉਣ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪੂਰਾ ਪਹੁੰਚਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਤਾਂ ਨਗਰ ਕੌਂਸਲ ਅ, ਵਿੱਚ ਤਹਿਸੀਲਦਾਰ, ਐਸਐਚਓ ਜਿਹੜਾ ਹੈਗਾ ਉਹ ਜ਼ਰੂਰ ਇੱਥੇ ਪਹੁੰਚੇ ਆ ਕਿ ਨਗਰ ਕੌਂਸਲ ਵੱਲੋਂ ਨਜਾਇਜ਼ ਕਬਜ਼ੇ ਹਟਾਉਣ ਦੀ ਪ੍ਰਕਿਰਿਆ ਜਿਹੜੀ ਹੈਗੀ ਆ ਚਾਲੂ ਕੀਤੀ ਜਾ ਰਹੀ ਹੈ। ਤੇ ਜੇਸੀਬੀ ਵੀ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਖੜੀ ਆ। ਤਾਂ ਘਰ ਦਾ ਜਿਹੜਾ ਹੈਗਾ ਕਮਰਾ ਜਿਹੜਾ ਕਿ ਬਣਿਆ ਹੋਇਆ ਸੀਗਾ, ਤਾਂ ਉਸ ਨੂੰ ਜਿਹੜਾ ਹੈਗਾ ਇੱਕ ਪ੍ਰਸ਼ਾਸਨ ਵੱਲੋਂ ਨਜਾਇਜ਼ ਦੱਸਿਆ ਗਿਆ, ਤਾਂ ਜਿਸ ਨੂੰ ਅੱਜ ਢਾਇਆ ਗਿਆ। ਉੱਥੇ ਹੀ ਜਿਹੜੇ ਮ- ਕਬਜ਼ਾਧਾਰੀ ਆ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਕਬਜ਼ਾ ਨਹੀਂ, ਇਹ ਸਾਡੀ ਰਜਿਸਟਰੀ ਹੈ। ਤਾਂ ਇਸ ਨੂੰ ਲੈ ਕੇ ਕੰਟਰੋਵਰਸੀ ਜੋ ਚੱਲ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਪੁਲਿਸ ਦੀ ਅੱਜ ਕਿਹੋ ਜਿਹੀ ਕਾਰਵਾਈ ਹੋਵੇਗੀ। ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੇ ਵਿੱਚ ਨਜਾਇਜ਼ ਕਬਜ਼ੇ ਹਟਾਉਣ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ, ਨਗਰ ਕੌਂਸਲ ਪੱਬਾਂ ਭਾਰ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਨਜਾਇਜ਼ ਕਬਜ਼ੇ ਹਟਾਉਣ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਉਹ ਪੱਬਾਂ ਭਾਰ ਹੋਇਆ। ਤਾਂ ਦੱਸ ਦਈਏ ਕਿ ਪਹਿਲਾਂ ਵੀ ਇਹ ਨਜਾਇਜ਼ ਕਬਜ਼ੇ ਹਟਾਏ ਗਏ ਸੀ, ਤਾਂ ਉਸ ਨੂੰ ਲੈ ਕੇ ਅੱਜ ਫਿਰ ਜਿਹੜਾ ਹੈਗਾ ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਆ। ਤੇ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਸਾਡੇ ਨਾਲ ਅਮਰਿੰਦਰ ਸਿੰਘ, ਸਰਦਾਰ ਅਮਰਿੰਦਰ ਸਿੰਘ ਈਓ ਜੁੜਿਆ, ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਕਬਜ਼ਾ ਸੀਗਾ ਜਿਹੜਾ ਹਟਾਇਆ ਜਾ ਰਿਹਾ। ਈਓ ਸਾਹਿਬ, ਕਿਸ ਤਰ੍ਹਾਂ ਦਾ ਇਹ ਕਬਜ਼ਾ ਜਿਹੜਾ ਹੈਗਾ ਇਹ ਹਟਾਇਆ ਜਾ ਰਿਹਾ?
ਇੱਥੇ ਜੀ ਕੁੱਲ ਗਿਆਰਾਂ ਕਬਜ਼ੇ ਸੀਗੇ, ਦਸ ਪਹਿਲਾਂ ਹਟਾਤੇ ਸੀਗੇ, ਇੱਕ ਹੀ ਕਬਜ਼ਾ ਰਹਿ ਗਿਆ ਸੀ ਤੇ ਇਹਦੀ ਹੁਣ ਨਿਸ਼ਾਨਦੇਹੀ ਦੁਬਾਰਾ ਹੋਈ ਸੀਗੀ, ਜੋ ਮਾਲ ਮਹਿਕਮੇ ਵੱਲੋਂ ਇਹਦੇ ਨਿਸ਼ਾਨ ਸਾਨੂੰ ਲਗਾ ਕੇ ਦਿੱਤੇ ਗਏ ਆ ਵੀ ਇੱਥੋਂ ਤੱਕ ਜਿਹੜੇ ਇਹ ਆਉਂਦੀ ਇਨਕਰੋਚਮੈਂਟ ਆ, ਉਹਦੇ ਹਿਸਾਬ ਨਾਲ ਅਸੀਂ ਇਹਨੂੰ ਅੱਜ ਹਟਾ ਰਹੇ ਹਾਂ।
ਕਾਫੀ ਦਿਨਾਂ ਤੋਂ ਧਰਨਾਕਾਰੀ ਵੀ ਜੇ ਇੱਥੇ ਨਗਰ ਕੌਂਸਲ ਦੇ ਅੱਗੇ ਬੈਠੇ ਹੋਏ ਸੀ, ਕਿ ਉਹ ਇਸੇ ਮਾਮਲੇ ਨੂੰ ਲੈ ਕੇ ਬੈਠੇ ਹੋ ਕਿ ਉਹਨਾਂ ਕੋਈ ਹੋਰ ਹੀ ਵੱਖ ਮੰਗਾਂ ਹੈਗੀਆਂ?
ਮੇਨ ਮੇਨ ਉਹਨਾਂ ਦੀ ਮੁੱਖ ਮੰਗ ਇਹੀ ਸੀ, ਕਿਉਂਕਿ ਤੁਸੀਂ ਵੀ ਦੇਖ ਰਹੇ ਹੋ ਇਹ ਰਸਤਾ ਇਹ ਲਗਭਗ ਇੱਥੇ ਗਿਆਰਾਂ ਫੁੱਟ ਹੀ ਸੀਗਾ ਤੇ ਅੱਜ ਜਿਹੜਾ ਰਸਤਾ ਉਹਨਾਂ ਨੂੰ ਪੂਰਾ ਕਰਕੇ ਦੇ ਦਿੱਤਾ ਜਾਊ।
ਜੀ ਜੀ ਇਹ ਰਜਿਸਟਰੀ ਵਾਲੀ ਜਗ੍ਹਾ ਸੀ ਸਾਰੀ ਇਹ?
ਇਹਦੇ ਬਾਰੇ ਤਾਂ ਤਹਿਸੀਲਦਾਰ ਸਾਹਿਬ ਨੂੰ ਤੁਸੀਂ ਜ਼ਿਆਦਾ ਪੁੱਛ ਸਕਦੇ ਹੋ। ਮੈਂ ਤਾਂ ਉਹਨਾਂ ਨੂੰ ਨਿਸ਼ਾਨਦੇਹੀ ਲਿਖਿਆ ਸੀਗਾ ਵੀ ਰਾਹ ਸਾਡਾ ਘੱਟ ਸੀਗਾ ਇੱਥੇ, ਉਹਨਾਂ ਨੇ ਸਾਡਾ ਰਾਹ ਪੂਰਾ ਕਰਕੇ ਦਿੱਤਾ। ਜਿੱਥੇ ਤੱਕ ਨਿਸ਼ਾਨ ਲਗਾਏ ਆ, ਅਸੀਂ ਉੱਥੋਂ ਤੱਕ ਇਹਦਾ ਇਨਕਰੋਚਮੈਂਟ ਦੂਰ ਕਰ ਰਹੇ ਹਾਂ।
ਆਈਡੀਆ ਰਾਉਂਡ ਫਿਗਰ ਕਿੰਨਾ ਕੁ ਰਸਤਾ ਸੀਗਾ ਜੀ?
ਸਾਢੇ ਸੋਲਾਂ ਫੁੱਟ ਦਾ ਜਿਹੜਾ ਇਹਦਾ ਮਾਲ ਹੈਗਾ, ਰਿਕਾਰਡ ਦੇ ਅਨੁਸਾਰ ਰਸਤਾ ਹੈਗਾ, ਉਹਨੂੰ ਪੂਰਾ ਕੀਤਾ ਜਾ ਰਿਹਾ।
ਇਹ ਰੇਲਵੇ ਦੀ ਜਗ੍ਹਾ ਇਸ ਤੋਂ ਪਰਲੇ ਪਾਸੇ ਆ?
ਇਹਨਾਂ ਦੀ ਆਪਦੀ ਰਜਿਸਟਰੀ ਦੇ ਵਿੱਚ ਵੀ ਇਹ ਲਿਖਿਆ ਹੋਇਆ ਵੀ ਇਹ- ਇਹਨਾਂ ਦੀ ਦੁਕਾਨ ਦੇ ਮੂਹਰੇ ਵੀਹ ਫੁੱਟ ਰਸਤਾ ਹੈ।
ਜੀ ਜੀ ਜੀ
ਠੀਕ ਹੈ, ਉਹ ਵੀਹ ਫੁੱਟ ਜਿਹੜਾ ਹੈਗਾ ਕੁਝ ਵੈਸੇ ਹੋਣਾ, ਕੁਛ ਛੱਡਿਆ ਹੋਣਾ ਕੁਝ ਲੋਕਾਂ ਨੇ ਉਦੋਂ, ਇਹਨਾਂ ਦੇ ਆਪਦੀ ਰਜਿਸਟਰੀ ਦੇ ਵਿੱਚ ਵੀਹ ਫੁੱਟ ਹੀ ਲਿਖਿਆ ਹੋਇਆ, ਉਹਦੇ ਮੁਤਾਬਕ ਹੈ। ਬਾਕੀ ਰੇਲਵੇ ਦੀ ਜੋ ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ ਰੇਲਵੇ ਦੀ ਜਗ੍ਹਾ ਹੈ।
ਇਹ ਤੋਂ ਜਿਹੜੇ ਕਬਜ਼ਾਧਾਰੀ ਉਹ ਦੱਸ ਰਹੇ ਸੀ ਕਿ ਹਾਈ ਕੋਰਟ ਵੱਲੋਂ ਸਾਨੂੰ ਡਾਇਰੈਕਸ਼ਨ ਹੈ, ਕਬਜ਼ਾ ਨਹੀਂ ਢਾਹ ਸਕਦੇ ਕਿ ਸਾਡੇ ਕੋਲ ਕਾਫੀ ਕੁਝ ਹੈਗਾ, ਉਹ ਕੀ ਮਾਮਲਾ ਹੈ?
ਨਹੀਂ, ਕੋਈ ਕੋਈ ਨਹੀਂ ਹੈਗਾ। ਜਦੋਂ ਉਹਨਾਂ ਨੂੰ ਕਿਤੇ ਨਹੀਂ ਸਾਬਤ ਹੋ ਸਕਿਆ ਵੀ ਇਹਨਾਂ ਦੇ ਹੱਥ ਤੇ ਹੈਗਾ ਨਿਸ਼ਾਨਦੇਹੀ। ਦੇਖੋ, ਮੈਂ ਸਿੰਪਲ ਜਿਹੀ ਗੱਲ ਕਰਨੀ ਚਾਹੁੰਦਾ, ਇਹਨਾਂ ਨੂੰ ਮਾਲਕ ਬਣਾਇਆ ਸੀਗਾ ਮਾਲ ਮਹਿਕਮੇ ਨੇ।
ਵੀ ਤੁਸੀਂ ਮਾਲਕ ਇਸ ਜਗ੍ਹਾ ਦੇ। ਹੁਣ ਉਹੀ ਉਹਨਾਂ ਨੇ ਨਿਸ਼ਾਨਦੇਹੀ ਕਰਕੇ ਦੱਸਿਆ ਵੀ ਇਹ ਮਾਲਕ ਨਹੀਂ ਹੈਗੇ ਤੇ ਇਹਨਾਂ ਨੂੰ ਜਿਹੜਾ ਹੈਗਾ ਉਹਨਾਂ ਨਾਲ ਸੰਪਰਕ ਕਰਨਾ ਚਾਹੀਦਾ ਵੀ ਸਾਡੀ ਬਾਕੀ ਦੀ ਜਗ੍ਹਾ ਜਿਹੜੀ ਹੈਗੀ ਆ ਕਿੱਥੇ ਆ। ਜੇ ਉਹ ਜੇ ਨਾ ਨਾ ਤਾਂ ਇਹਨਾਂ ਦੇ ਬੋਲਦੀ ਆ, ਇਸ ਕਰਕੇ ਇਹਨਾਂ ਨੂੰ ਉਹਨਾਂ ਨਾਲ ਸੰਪਰਕ ਕਰਕੇ ਆਪਣੀ ਜਗ੍ਹਾ ਪੂਰੀ ਕਰਨੀ ਚਾਹੀਦੀ।
ਕਬਜ਼ਾ ਹਟਾਉਣ ਤੋਂ ਪਹਿਲਾਂ ਆਪਾਂ ਤੁਸੀਂ ਕਿੰਨੇ ਵਾਰ ਇਹਨਾਂ ਨੂੰ ਨੋਟਿਸ ਦੇ ਚੁੱਕੇ ਹੋ ਜਾਨੂੰ?
ਕਾਫੀ ਕਾਫੀ ਵਾਰ ਨੋਟਿਸ ਦਿੱਤੇ ਆ ਜੀ, ਘੱਟੋ ਘੱਟ ਪੰਜ ਛੇ ਨੋਟਿਸ ਤਾਂ ਮੈਂ ਹੀ ਦੇ ਚੁੱਕਾ, ਉਸ ਤੋਂ ਪਹਿਲਾਂ ਵੀ ਨੋਟਿਸ ਦਿੱਤੇ ਆ।
ਉਹ ਨੋਟਿਸਾਂ ਦੇ ਨਾਲ ਕੋਈ ਰਿਸਪਾਂਸ ਦਿੱਤਾ ਇਹਨਾਂ ਨੇ ਜਾਂ ਕੁਝ ਕਿਸ ਨੇ?
ਕੁਛ ਨਹੀਂ, ਬਸ ਉਹੀ ਇਹਨਾਂ ਨੂੰ ਅਸੀਂ ਕਹਿੰਦੇ ਸੀ ਬਾਰ-ਬਾਰ ਨਿਸ਼ਾਨਦੇਹੀ ਕਰਾ ਕੇ ਸਾਨੂੰ ਰਾਹ ਪੂਰਾ ਕਰ ਦਿਓ, ਸਾਡਾ ਰਾਹ ਵੀ ਘੱਟ ਆ, ਜੇ ਤੁਹਾਨੂੰ ਲੱਗਦਾ ਤੁਹਾਡਾ ਹੈਗਾ ਦੱਸੋ। ਪਰ ਇਹ ਇਹਨਾਂ ਵੱਲੋਂ ਕੋਈ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਸਾਨੂੰ ਜਿਹੜੀ ਹੈਗੀ ਆ ਇਹ ਕਾਰਵਾਈ ਕਰਦੇ ਹੋਏ ਅੱਜ ਇਹ ਇਨਕਰੋਚਮੈਂਟ ਹਟਾਉਣੀ ਪੈ ਰਹੀ ਆ, ਤਾਂ ਜੋ ਜਿਹੜੇ ਲੋਕਾਂ ਦਾ ਰਸਤਾ ਪੂਰਾ ਹੋ ਸਕੇ, ਕਿਉਂਕਿ ਕਾਫੀ ਲੋਕ ਇੱਧਰ ਢਾਈ ਤਿੰਨ ਸੌ ਘਰ ਆ। ਇਸ ਤੋਂ ਇਲਾਵਾ ਇੱਕ ਬਹੁਤ ਵੱਡਾ ਸਕੂਲ ਆ ਇੱਧਰ, ਸਾਰੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਸੀਗੀ, ਉਹਨਾਂ ਦੇ ਪੇਰੈਂਟਸ ਨੂੰ ਦਿੱਕਤ ਆਉਂਦੀ ਸੀ, ਇੱਥੋਂ ਦੇ ਵਾਸੀਆਂ ਨੂੰ ਦਿੱਕਤ ਆਉਂਦੀ ਸੀਗੀ, ਤੇ ਅੱਜ ਇਹਨੂੰ ਅਸੀਂ ਦੂਰ ਕਰਨ ਦਾ ਉਪਰਾਲਾ ਕਰ ਰਹੇ ਹਾਂ।
ਜਿੱਥੇ ਹੁਣ ਜੇਸੀਬੀ ਚੱਲ ਰਹੀ ਹੈ, ਇਹੀ ਫਿਲਹਾਲ ਕਲੋਜ਼ਮੈਂਟ ਹੈ ਜਾਂ ਹੋਰ ਵੀ ਇਸ ਤੋਂ ਅੱਗੇ ਵੀ ਹੈ?
ਨਹੀਂ ਸਰ, ਇਹ ਇਹੀ ਹੈ ਜੋ ਮਾਲ ਮਹਿਕਮੇ ਦੇ ਰਿਕਾਰਡ ਅਨੁਸਾਰ ਇਹੀ ਇੱਕ ਇਨਕਰੋਚਮੈਂਟ ਆ, ਉਹਨੂੰ ਹਟਾਇਆ ਜਾ ਰਿਹਾ।
ਫਰਦਰ ਕੋਈ ਹੋਰ ਅਗਾਂਹ ਵੀ ਹੋਰ ਵੀ ਹੋ ਸਕਦਾ ਜਾਂ ਨਹੀਂ?
ਨਹੀਂ, ਜੇ ਕੋਈ ਧਿਆਨ ਚਾਹੂਗਾ ਉਹਨੂੰ ਦੇਖਾਂਗੇ, ਫਿਲਹਾਲ ਸਾਡੇ ਕੋਈ
thank you. ਤਾਂ ਤੁਸੀਂ ਦੇਖ ਸਕਦੇ ਹੋ ਕਿ ਈਓ ਨੇ ਨਗਰ ਕੌਂਸਲ ਦੇ ਸਰਦਾਰ ਮਹਿੰਦਰ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਜਾਣਕਾਰੀ ਦਿੱਤੀ ਗਈ ਹੈ ਕਿ ਨਗਰ ਕੌਂਸਲ ਦੇ ਜਿਹੜੇ ਜਗ੍ਹਾ ਜਿਹੜੀ ਸੀਗੀ, ਉਹ ਜਗ੍ਹਾ ਘਟਣ ਕਾਰਨ ਜਿਹੜੀ ਕਲੋਜ਼ਮੈਂਟ ਆ ਜਿਹੜੀ ਹਟਾਈਆਂ ਗਈਆਂ। ਤਾਂ ਤਸ- ਤਹਿਸੀਲਦਾਰ ਸਾਡੇ ਨਾਲ ਰਣਬੀਰ ਸਿੰਘ ਜੀ ਜੁੜਿਆ, ਗੱਲਬਾਤ ਕਰਦੇ ਆ। ਸਰ, ਕਿਸ ਤਰ੍ਹਾਂ ਦਾ ਅੱਜ ਕਬਜ਼ਾ ਜਿਹੜਾ ਇਹ ਹਟਾਇਆ ਜਾ ਰਿਹਾ?
ਤੇ ਮਾਨਯੋਗ ਡੀ ਸਾਹਿਬ ਦੇ ਹੁਕਮਾਂ ਦੇ ਨਾਲ ਜੀ ਜਿਹੜੀ ਹੈਗੀ ਆ ਕਰੋਸਮੈਂਟ ਨਜਾਇਜ਼ ਕੀਤੀ ਹੋਈ ਸੀਗੀ, ਉਹਦੀ ਜਿਹੜੀ ਹੈਗੀ ਆ ਉਹਨੂੰ ਹਟਾਇਆ ਜਾ ਰਿਹਾ, ਨਗਰ ਕੌਂਸਲ ਵੱਲੋਂ ਹਟਾਇਆ ਜਾ ਰਿਹਾ।
ਜੀ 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 ਜੀ
ਮੈਂ ਤਾਂ ਬਤੌਰ ਡਿਊਟੀ ਮੈਜਿਸਟ੍ਰੇਟ ਆ।
ਜੀ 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 ਸਰ, ਜਿਹੜੇ ਕਬਜ਼ਾਧਾਰੀ ਉਹ ਦੱਸਦੇ ਰਹੇ ਸਾਡਾ ਹਾਈ ਕੋਰਟ 'ਚ ਚੱਲ ਰਿਹਾ ਹੈ ਸਾਡੇ ਕੋਲ।
ਕੋਈ ਗੱਲ ਨਹੀਂ ਜੀ, ਹਾਈ ਕੋਰਟ ਚੱਲਦਾ ਹੋਇਆ, ਹਾਈ ਕੋਰਟ ਤੇ ਉਹ ਆਪਦਾ ਜਵਾਬ ਦੇ ਦੇਣਗੇ, ਜਵਾਬ ਦੇ ਦੇਣਗੇ।
ਇਹ ਕਿੰਨੀ ਜਗ੍ਹਾ ਸਰ ਜਿਹੜੀ ਇਹ ਛੜੀ ਛਡਵਾਈ ਜਾ ਰਹੀ ਹੈ?
ਉਹ ਈਓ ਨੂੰ ਪੁੱਛੋ ਜੀ, ਉਹਦੇ ਕੋਲ ਰਿਪੋਰਟ ਕੀਤੀ ਹੋਈ ਹੈ।
ਇਹ ਜਿਹੜੇ ਹੁਣ ਜਿਹੜਾ ਕਬਜ਼ਾ ਹਟਾਇਆ ਜਾ ਰਿਹਾ, ਇਸ ਤੋਂ ਇਲਾਵਾ ਹੋਰ ਵੀ ਹੈ ਜਾਂ ਇਹੀ ਹੈ ਫਿਲਹਾਲ?
ਇਹੀ ਆ।
ਇਹੀ ਹੈ ਜੀ। ਨੈਕਸਟ ਫਰਦਰ ਫਰਦਰ ਹੋਰ ਵੀ ਹੋ ਸਕਦਾ ਕੁਝ?
ਚਲੋ ਜੇ ਕੋਈ ਆਊਗਾ ਤਾਂ ਦੇਖ ਲਾਂ।
ਫਰਦਰ ਹੈ ਜੀ, ਫਿਲਹਾਲ ਨਹੀਂ ਹੈਗਾ ਕੋਈ ਅਜੇ।
ਫਿਲਹਾਲ ਫਿਲਹਾਲ।
ਜਾਂ ਸਾਡੇ ਕੋਲੋਂ ਕੋਈ ਗੁਨਾਹ ਹੋ ਗਿਆ? ਮਾਨਯੋਗ ਸੈਸ਼ਨ ਸਾਹਿਬ ਦੇ ਆਰਡਰਾਂ ਨੂੰ ਤਾਂ ਇਹਨਾਂ ਨੇ ਪਿੱਛੇ ਰੱਖਤਾ ਤੇ ਇਹ ਸੈਸ਼ਨ ਤੋਂ ਵੱਡੇ ਹੋ ਗਏ। ਤਹਿਸੀਲਦਾਰ ਵੀ ਸੈਸ਼ਨ ਸਾਹਿਬ ਤੋਂ ਵੱਡਾ ਹੈ, ਈਓ ਸਾਹਿਬ ਵੀ ਵੱਡੇ ਨੇ, ਐਸਡੀਐਮ ਸਾਹਿਬ ਵੀ ਸੈਸ਼ਨ ਦੇ ਦਾ ਆਰਡਰਾਂ ਤੋਂ ਵੱਡੇ ਨੇ।
ਫਿਰ ਦੱਸ ਦਈਏ ਕਿ ਇਹ ਕਬਜ਼ਾ ਧਾਰੀਆਂ ਵੱਲੋਂ ਵੱਖ-ਵੱਖ ਮੰਗਾਂ ਨੂੰ ਲੈ ਕੇ ਜਿਹੜਾ ਹੈ ਨਗਰ ਕੌਂਸਲ ਦੇ ਅੱਗੇ ਧਰਨਾ ਲਾਇਆ ਗਿਆ ਸੀ, ਤਾਂ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਨਗਰ ਕੌਂਸਲ ਨੇ ਆਪਣਾ ਪੀਲਾ ਪੰਜਾ ਜ਼ਰੂਰ ਚਲਾਇਆ। ਕੈਮਰਾ ਪਰਸਨ ਕਿਸੇ ਦੇ ਨਾਲ ਮੈਂ Sunil Jindal, ਕੋਟਕਪੂਰਾ।